ਹਾਂਜੀ ਬਾਈ, ਸਾਰੇ ਕਿਵੇਂ ਠੀਕ ਹੋ? ਸਾਰੇ ਭਰਾ ਠੀਕ ਨੇ? ਤੇ ਪਹਿਲਾਂ ਆਪਾਂ ਜਿਵੇਂ ਬਲੌਗ ਬਣਾਇਆ ਸੀਗਾ ਨਾ, ਸਾਰਿਆਂ ਨੇ ਬਹੁਤ ਪਿਆਰ ਦਿੱਤਾ ਬਲੌਗ ਨੂੰ, ਤੇ ਹੁਣ ਫੇਰ ਆਪਾਂ ਦੁਬਾਰੇ ਬਲੌਗ ਬਣਾਇਆ ਹੈਗਾ। ਤੇ ਆਪਾਂ ਅੱਜ ਦਾ ਫੰਕਸ਼ਨ ਹੈਗਾ ਆਪਣਾ ਸਿੰਮੀ ਪੈਲਸ ਦੇ ਵਿੱਚ। ਤੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰ ਦਿਓ ਬਹੁਤ ਬਹੁਤ। ਤੇ ਅੱਜ ਆਪਾਂ ਤੁਹਾਨੂੰ ਹੁਣ ਹੋਰ ਨਵਾਂ ਬਲੌਗ ਦਿਖਾਵਾਂਗੇ ਸਿੰਮੀ ਪੈਲਸ। ਅੱਜ ਛੋਟਾ ਜਿਹਾ ਫੰਕਸ਼ਨ ਆ, ਕੋਈ ਬਾਹਲਾ ਵੱਡਾ ਫੰਕਸ਼ਨ ਨਹੀਂ ਹੈਗਾ। ਤੇ ਸਾਰੇ ਭਰਾ ਹਨਾ ਦੇਖਿਓ, ਟੀਮ ਸਾਰੀ ਪਹੁੰਚ ਚੁੱਕੀ ਆ ਘਰੇ। ਹਮੀਦੀ ਗਰੁੱਪ, ਸਿੰਦਾ ਗਰੁੱਪ, ਸਿੰਦਾ ਗਰੁੱਪ ਮੂੰਹ ਨਹੀਂ ਦਿਖਾਉਂਦਾ। ਹਮੀਦੀ ਤੋਂ ਪਹੁੰਚੇ ਹੋਏ ਪਰਸਨ ਆਪਣੇ ਭਰਾ। ਆਪਾਂ ਚੱਲੇ ਆ ਬਈ ਦੁਕਾਨ ਤੇ ਸਾਰੇ, ਤੇ ਪਰ ਦੁਕਾਨ ਦਾ ਤੁਹਾਨੂੰ ਦਿਖਾਉਣਾ ਸੀ, ਹੁਣ ਅਸੀਂ ਘਰੇ ਖੜੇ ਆ, ਚਾਹ ਚੂਹ ਪੀ ਕੇ ਚੱਲੇ ਆ। ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ ਓਏ? 9 ਵੱਜ ਚੁੱਕੇ ਆ ਬਈ। ਸਾਰੇ ਕੋਟ ਪੈਂਟ ਪਾ ਕੇ ਆ ਚੁੱਕੇ ਨੇ। ਤੇ ਹਾਂਜੀ ਬਾਈ, ਪਹੁੰਚ ਗਏ ਸੀ ਦੁਕਾਨ ਤੇ, ਤੇ ਸਮਾਨ ਲੋਡਿੰਗ ਕਰ ਰਹੇ ਆ। ਭਰਾ ਮੰਗੀ ਬਹੁਤ ਸਾਲਾਂ ਬਾਅਦ ਪਹੁੰਚਿਆ। ਸਾਰੀ ਟੀਮ ਨਵੀਂ ਅੱਜ, ਉਹ ਵੀ ਨਵੇਂ ਬੰਦੇ ਨੇ। ਅੱਜ ਨਵੀਂ ਲੇਬਰ ਆਈ ਆ ਸਾਰੀ ਹਨਾ। ਅੱਜ ਆਪਣੇ ਜਵਾਕਾਂ ਦਾ ਪੇਪਰ ਸੀਗਾ, ਸਾਰੇ ਪੇਪਰ ਤੇ ਗਏ ਹੋਏ ਆ। ਮੰਗੀ ਬਹੁਤ, ਮੈਨੂੰ ਲੱਗਦਾ ਕਿੰਨੇ ਟਾਈਮ ਬਾਅਦ ਬਾਈ?
ਹੋ ਗਏ ਘੱਟੋ ਘੱਟ 5-6 ਸਾਲ ਬਾਅਦ।
5-6 ਸਾਲ ਬਾਅਦ, ਹਾਂ, 5-6 ਸਾਲ ਬਾਅਦ ਮਿਲਿਆ। ਉਹ ਤਾਂ ਮਿਲਦੇ ਸੀ ਪਰ ਕੰਮ ਪ੍ਰਤੀ। ਸਿੰਦਾ ਗਰੁੱਪ ਸੇਖੇ ਤੋਂ ਪਹੁੰਚਿਆ ਹੋਇਆ। ਪਾਪੇ ਦਾ ਨਾਂ?
ਸਰਬਜੀਤ ਸਿੰਘ ਸੇਖਾ।
ਸਰਬਜੀਤ ਸਿੰਘ ਸੇਖਾ, ਸਰਬੀ ਦਾ ਮੁੰਡਾ। ਨਿਊ ਜਰਨੀ ਸਟਾਰਟ। ਪ੍ਰਸਾਦ ਦੇ ਦਰਸ਼ਨ ਕਰ ਲਓ ਜੀ। ਲਓ ਜੀ ਮੰਗੀ ਜੀ, ਪ੍ਰਸਾਦ ਲਓ।
ਚਮਚੇ ਤਾਂ ਹੈ ਨਹੀਂ।
ਪ੍ਰਸਾਦ ਹੱਥਾਂ ਨਾਲ ਖਾਈਦਾ ਹੁੰਦਾ ਵੀਰੇ।
ਇਹ ਫੇਮਸ ਹੋ ਜੀਗਾ।
ਮੋਦੀ ਦਾ ਬ੍ਰੇਕਫਾਸਟ ਲੰਗਰ ਲੱਗਿਆ ਹੋਇਆ ਸੀ ਬਾਈ।
ਹਲੇ ਦੂਜੇ ਹੁੰਦੇ ਹੰਡਾਏ ਵਾਲੇ, ਉਹ ਪੂਰਾ ਵੱਧ ਹੀ ਲੈ ਕੇ ਆਉਂਦੇ ਦੋ ਦੋ।
ਹਾਂ, ਹੰਡਾਇਆ ਗਰੁੱਪ ਵਾਲੇ ਇਹੋ ਜਿਹੇ ਨਹੀਂ ਹੈਗੇ। ਲਓ ਜੀ, ਸਮਾਨ ਲੋਡ ਹੋ ਚੁੱਕਿਆ, ਸਾਰੇ ਭਰਾ ਚੱਲੇ ਆ। ਮਾੜਾ ਥੱਲੇ ਬਹਿ ਜਾ ਭਰਾਵਾ। ਹਾਂਜੀ, ਦੇਖੋ ਸਟਰਗਲਿੰਗ ਲਾਈਫ। ਚੱਲੇ ਆ ਹੁਣ, ਟੈਟ ਟੂਟ ਹੋ ਕੇ ਬਹਿ ਗਏ ਬਾਈ, ਠੰਡ ਨਹੀਂ ਲੱਗਦੀ ਬੰਦਿਆਂ ਨੂੰ ਐ। ਤੇ ਬਲੌਗ ਨੂੰ ਵੀਰੇ ਪਿਆਰ ਕਰੀ ਚੱਲਿਓ, ਜਿਵੇਂ ਪਹਿਲਾਂ ਹਨਾ ਬਲੌਗ ਨੂੰ ਪਿਆਰ ਦਿੱਤਾ। ਤੇ ਬਸ ਐਂ ਆ ਹਨਾ। ਦੇਖੋ, ਤੇ ਹੋਰ ਅਸੀਂ ਹੋਰ ਘੈਂਟ ਘੈਂਟ ਫਿਰ ਬਲੌਗ ਬਣਾਵਾਂਗੇ ਵੱਡੇ ਪ੍ਰੋਗਰਾਮਾਂ ਦੇ। ਇਹਦਾ ਛੋਟਾ ਪ੍ਰੋਗਰਾਮ ਆ ਇਹ, ਵੱਡੇ ਪ੍ਰੋਗਰਾਮਾਂ ਦੇ ਬਲੌਗ ਬਣਾਵਾਂਗੇ। ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਚੱਲੇ ਆ ਅਸੀਂ। ਵਾਹਿਗੁਰੂ ਜੀ ਕਾ ਖਾਲਸਾ। ਪਹੁੰਚ ਚੁੱਕੇ ਹਾਂ ਪੈਲਸ 'ਚ, ਸਿੰਮੀ ਪੈਲਸ ਬਰਨਾਲਾ ਜੀ। ਵਿਊ ਚੈੱਕ ਕਰੋ ਪੈਲਸ ਦਾ। ਸਾਡੇ ਫੋਟੋਗ੍ਰਾਫਰ ਵਾਲੇ ਭਰਾ ਪਹਿਲਾਂ ਵੀ ਸਾਨੂੰ ਮਿਲੇ ਆ ਇਹ, ਅੱਜ ਫੇਰ। ਵਿਊ ਚੈੱਕ ਕਰੋ ਪੈਲਸ ਦਾ, ਸਿੰਮੀ ਪੈਲਸ, ਬਹੁਤ ਪੁਰਾਣੀ ਪੈਲਸ। ਪੈਲਸ 'ਚ ਐਂਟਰੀ ਕਰਾਂਗੇ ਹੁਣ ਆਪਾਂ ਸਾਰੇ ਭਰਾ।
ਲਓ ਜੀ, ਪਹੁੰਚ ਚੁੱਕੇ ਆ, ਸਮਾਨ ਲਾਉਣੇ ਆ ਹੁਣ। ਸਾਡਾ ਸਿੰਦਾ ਗਰੁੱਪ ਚੜਿਆ ਹੋਇਆ ਉੱਪਰ, ਪਹਿਲੀ ਵਾਰ ਕੁਰਬਾਨੀ ਦੇਣ ਲੱਗਿਆ। ਸਮਾਨ ਸਮੂਨ ਤਾਂ ਅੱਗੇ ਚੁਕਾਉਂਦਾ ਨਹੀਂ ਇਹ। ਸਿੰਦੇ ਦਾ ਮੁੰਡਾ, ਸਿੰਦੇ ਦਾ ਗਵਾਂਢੀ ਤੇ ਸਿੰਦੇ ਦਾ ਮੁੰਡਾ। ਹਾਂ, ਕੀ ਹੋ ਗਿਆ?
ਤਾਂ ਜਾਊ।
ਤਾਂ ਜਾਊ ਫੁੱਦੂ ਬੰਦਾ। ਇੱਧਰ ਆ ਤੇਰੀ ਮਾਸੀ। ਇਹ ਬਾਬੂ ਜੀ ਕਹਿੰਦੇ ਇਹਨਾਂ ਨੇ ਹਾਲ ਹੀ ਨਹੀਂ ਬਣਾਇਆ। ਦੇਖੋ, ਐਡੀ ਵੱਡੀ ਖੋਜ ਕੀਤੀ ਸਾਡੇ ਭਰਾ ਨੇ, ਕਹਿੰਦਾ ਨੱਚਣ ਵਾਲਾ ਹਾਲ ਹੀ ਨਹੀਂ ਬਣਾਇਆ। ਹਾਂ, ਹਲਵਾਈ ਭਰਾ ਸਾਡਾ ਡਾਇਰੈਕਸ਼ਨ ਦਿੰਦਾ ਹੋਇਆ, ਨਾਲ ਸਿੰਦਾ ਗਰੁੱਪ ਆ। ਹਲਵਾਈ ਭਰਾ ਦੱਸੂਗਾ ਕਿੱਥੇ ਕੀ ਲੱਗੂਗਾ ਮੇਰੇ ਵੀਰੋ। ਲਓ ਜੀ, ਚੈੱਕ ਕਰੋ ਜੀ ਮਾੜਾ ਜਿਹਾ, ਸਟੇਜ ਹੀ ਬਹੁਤ ਉੱਚੀ ਹੈ ਜੀ ਇਹ ਤਾਂ। ਗਲਤੀ ਫੀਲ ਕਰ ਵੀਰੇ, ਹੈਲੋ।
ਬਾਈ, ਗਲਤੀ ਹੋ ਜਾਂਦੀ ਆ।
ਗਲਤੀ ਫੀਲ ਕਰ ਲਿਆ ਆਪਣੇ ਭਰਾ ਨੇ। ਤੇ ਪੈਲਸ ਦੀ ਖਾਸੀਅਤ ਇਹ ਆ ਕਿ ਇੱਥੇ ਨਾ ਤਾਂ ਤੁਹਾਡਾ ਕੋਈ ਡਾਂਸ ਫਲੋਰ ਲੱਗੇ ਤੇ ਨਾ ਹੀ ਤੁਹਾਡੀ ਕੋਈ ਇੱਥੇ ਲੋਹਾ ਲਾਹਾ, ਜਿਵੇਂ ਆਪਾਂ ਕਹੀਏ ਟਰਸਟ, ਹਨਾ? ਹਨਾ ਮੰਗੀ ਭਰਾ?
ਨਾ ਕੋਈ ਬੰਦਾ ਸਿੱਧੀ ਵਿੱਚ ਨੱਚ ਸਕੇ।
ਹਾਂ, ਮਤਲਬ ਕੀ ਫੀਲ ਕਰਦੇ ਹੋ? ਭੀੜਾ ਜਿਹਾ ਫੀਲ ਕਰਦੇ ਹੋ ਨਾ?
ਸਾਹ ਕੁੱਟਿਆ।
ਹਾਂ, ਸਾਹ ਜਿਹਾ ਕੁੱਟਿਆ ਜਾਂਦਾ। ਵੈਸੇ ਤਾਂ ਇਹ ਪੈਲਸ ਜਾਦੂਗਰ ਵਾਸਤੇ ਬਣਾਈ ਗਈ ਆ। ਰਿਵਿਊ ਚੈੱਕ ਕਰ ਲਓ ਭਰਾ ਦੇ, ਜਾਦੂਗਰ ਵਾਸਤੇ ਬਣਾਈ ਗਈ ਆ ਪੈਲਸ। ਦੇਖੋ ਜੀ, ਆ ਸੋਫੇ ਦੇਖ ਲਓ, ਸੋਫੇ ਮੈਂ ਕਹਿਣਾ ਇੰਨੇ ਨੀਵੇਂ ਸੋਫੇ ਦੇਖੋ ਪਹਿਲਾਂ ਤੁਸੀਂ, ਬੰਦੇ ਨੇ ਇੰਨੀ ਜਲਦੀ ਦਿਖ ਕਿਵੇਂ ਜਾਊਗਾ?
ਇੱਕ ਮਿੰਟ।
ਸਾਡਾ ਮਾਸਕ ਵਾਲਾ ਭਰਾ ਆ, ਦੇਖੋ ਫੀਲਿੰਗ ਫੀਲਿੰਗ ਲੈਂਦਾ ਹੋਇਆ।
ਕੋਹ ਨਹੀਂ ਦੀਂਹਦਾ ਮੂਹਰੋਂ। ਕੋਠੇ ਏਡੀ ਦਾ ਆਪਣੀ ਉਹ ਆ ਉੱਚੀ। ਮੈਂ ਪੈਲਸ ਦੀ ਗੱਲ ਕਰ ਰਿਹਾ ਭਾਜੀ, ਜਿਵੇਂ ਐਂ ਲੱਗਦਾ ਬਾਹਰ ਧਰਤੀ ਡੁੱਬੀ ਹੁੰਦੀ ਆ।
ਧਰਤੀ 'ਚ ਡੁੱਬੀ ਹੁੰਦੀ ਆ। ਆ ਦੇਖੋ, ਕੱਪੜੇ ਲਾਹ ਤੇ ਫਾਉਂ ਚ ਆ ਪੂਰਾ ਮੁੰਡਾ, ਹਟਦਾ ਨਹੀਂ ਹੁਣ ਤਾਂ ਭੈਣ ਮੈਂ ਲੱਗ ਹੈ ਆ ਜਾਂਦਾ। ਦੇਖੋ, ਇੰਨਾ ਤੁਰ ਕੇ ਜਾਣਾ ਪੈਂਦਾ ਨਾ ਪੈਲਸ ਦੇ ਵਿੱਚ ਬਈ, ਮੈਂ ਕਹਿਣਾ ਪੂਰੀ ਸਟਰਗਲ ਆ ਕੰਮ ਇੱਥੋਂ ਹੌਲੀ ਹੌਲੀ ਚੱਕ ਕੇ, ਹਨਾ। ਆਈ ਦੀ ਐਂਟਰੀ। ਹਲਵਾਈ ਸਾਡਾ ਬਹੁਤ ਹੀ ਦੋ ਤਿੰਨ ਕੰਮ ਭੁਗਤਾ ਕੇ ਹਲਵਾਈ ਦੀ ਐਂਟਰੀ। ਮਾਮਾ ਭਾਣਜਾ ਇਕੱਠੇ ਹੋਏ, ਮਾਮਾ ਭਾਣਜਾ ਦੇਖੋ। ਹਲਵਾਈ ਦੀ ਐਂਟਰੀ ਬਹੁਤ ਲੇਟ ਹੋ ਰਹੀ ਆ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਮਾਮੇ ਨੂੰ। ਫਲੋਰ ਦੀ ਸੈਟਿੰਗ ਚੱਲ ਰਹੀ ਆ ਤੇ ਭਰਾ ਲੱਗੇ ਆ ਸੈਟਿੰਗ ਕਰਨ। ਦੇਖੋ ਕੀ ਬਣਦਾ। ਤੇ ਹਾਂਜੀ, ਅੱਜ ਦਾ ਸੈਟਅਪ ਸਿੰਮੀ ਪੈਲਸ ਲੱਗ ਗਿਆ ਸੈਟਅਪ ਅੱਜ।
आज बनेंगे किसी के सैयां, छोटे छोटे भाइयों के बड़े।
ਮੁੰਡੇ ਦੇ ਚਾਚਾ ਜੀ ਸੋਚਦੇ ਹੋਏ ਕਿ ਮੈਂ ਪੈਸੇ ਡੇਗਾਂ ਜਾਂ ਨਹੀਂ ਡੇਗਾਂ, ਘਰ ਵਾਲੀ ਨਾਲ ਸਲਾਹ ਹੁੰਦੀ ਹੋਈ।
ਜੀ। ਲਓ ਜੀ, ਖਤਮ ਹੋ ਗਿਆ ਫੰਕਸ਼ਨ, ਬਹੁਤ ਜਲਦੀ ਫ੍ਰੀ ਹੋ ਗਿਆ। ਇਧਰ ਫੋਟੋ ਸ਼ੂਟ ਚੱਲੀ ਜਾਂਦਾ ਤੇ ਬਸ ਹੋ ਗਏ ਵਿਹਲੇ ਬੰਦੇ। ਲਓ ਜੀ, ਅੱਜ ਸਾਨੂੰ ਇੱਕ ਹੋਰ ਬਹੁਤ ਵੱਡੀ ਚੀਜ਼ ਮਿਲੀ ਆ, ਕੀਮਤੀ ਚੀਜ਼। ਦਿਖਾ ਬਈ ਮੁੰਡਿਆ। ਕਿਸੇ ਵੀਰ ਦਾ ਪਾਸਪੋਰਟ ਡਿੱਗ ਗਿਆ ਪੈਲਸ ਦੇ ਵਿੱਚ, ਨਾਲ ਚੱਕੀ ਫਿਰਦਾ ਹੋਊਗਾ ਤੇ ਮਿਲ ਗਿਆ ਸਾਡੇ ਭਰਾ ਨੂੰ। ਜਿਹੜੇ ਭਰਾ ਨੇ ਕਿੰਨੇ ਰੁਪਏ ਦੇਵਾਂ? ਕਿੰਨੇ ਰੁਪਏ? 500 ਰੁਪਏ ਕਹਿੰਦਾ, 10,000 ਰੁਪਏ ਲੈ ਕੇ ਦੇ ਕੇ ਆਪਦਾ ਪਾਸਪੋਰਟ ਲੈ ਜਾਵੇ, ਪਾਸਪੋਰਟ ਸੌਰੀ ਪਾਸਪੋਰਟ ਲੈ ਜਾਵੇ। ਚੀਨਾ ਗਰੁੱਪ ਦੇ ਮੈਂਬਰ ਖਾਣ ਬੰਨੇ ਨੂੰ ਟਾਈਮ ਖਾਣ ਬੰਨੇ ਕੁਛ ਉਹ ਨਹੀਂ ਕਰ ਰਹੇ। ਮਣੀ ਪਹੁੰਚਿਆ ਹੋਇਆ, ਛਕਦਾ ਹੋਇਆ ਦਹੀਂ ਦੇ ਫੱਟੇ ਚੱਕਦਾ ਹੋਇਆ।
ਦਹੀਂ ਦੇ ਫੱਟੇ,
ਹਾਂਜੀ ਬਈ, ਸਾਰਾ ਫਿਨਿਸ਼ ਹੋ ਗਿਆ। ਅੱਜ ਦਾ ਬਲੌਗ ਆਪਾਂ ਇੱਥੇ ਸਟਾਪ ਕਰ ਦਈਏ ਕਿ ਦੁਕਾਨ ਤੇ ਕਰੀਏ?
ਮੈਂ ਕਰ ਦੇ, ਕਰ ਦੇ।
ਦੁਕਾਨ ਤੇ ਕਰਦੇ ਜਾ ਕੇ ਨਾ ਬਈ। ਹਾਂਜੀ, ਅੱਜ ਦਾ ਬਲੌਗ ਆਪਾਂ ਇੱਥੇ ਬਾਏ ਕਰਦੇ ਆਂ ਸਾਰੇ ਭਰਾਵਾਂ ਨੇ। ਛੋਟਾ ਜਿਹਾ ਬਣੂਗਾ ਪਰ ਦੇਖੋ ਹਨਾ, ਜੇ ਤਾਂ ਵਧੀਆ ਹੋਊਗੀ ਰਿਸਪੌਂਸ ਹੈ ਫਿਰ ਅਸੀਂ ਵੱਡੇ ਪੂਰਾ ਦਾ ਬਲੌਗ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਪੂਰਾ ਵੱਡਾ ਬਣਾਵਾਂਗੇ, ਚੱਕ ਦਾਂਗੇ।